ਅੱਜ ਜੀ ਇਹ ਆਪਣੇ ਆਪਣੇ ਸਿਟੀ ਬਟਾਲਾ ਦੇ ਵਿੱਚ ਜਿਹੜੇ ਮੇਨ ਬਾਜ਼ਾਰ ਨੇ, ਉਹਨਾਂ ਵਿੱਚ ਬੀਐਸਐਫ ਦੇ ਨਾਲ ਲੈ ਕੇ ਉਹਨਾਂ ਦੀ ਕੰਪਨੀ ਦੇ ਨਾਲ ਆਪਣੀ ਸਬ ਡਿਵੀਜ਼ਨ ਦੀ ਫੋਰਸ ਆ, ਨਾਲ ਮੇਰੇ ਐਸਐਚਓ ਸਿਟੀ ਆ, ਸਿਵਲ ਲਾਈਨ ਨੇ ਤੇ ਸੇਖਵਾਂ ਦੀ ਫੋਰਸ ਆ, ਫਲੈਗ ਮਾਰਚ ਕਰ ਰਹੇ ਆ। ਇਲੈਕਸ਼ਨ ਦੇ ਸਬੰਧ ਵਿੱਚ ਵੀ ਲੋਕਾਂ ਦੇ ਵਿੱਚ ਡਰ ਦੀ ਭਾਵਨਾ ਖਤਮ ਹੋਵੇ ਤੇ ਆਪਣੀ ਜਿਹੜੀ ਆ ਵੋਟ ਦਾ ਇਸਤੇਮਾਲ ਆ ਉਹ ਬੈ- ਬਗੈਰ ਡਰ ਭੈ ਤੋਂ ਕਰਨ।
ਸਮਾਜ ਵਿਰੋਧੀ ਅਨਸਰਾਂ ਲਈ ਕੋਈ ਖਾਸ ਨਾਕੇ ਜਾਂ ਜਿਸ ਤਰ੍ਹਾਂ ਲਿਕੁਇਡ ਮਨੀ ਟ੍ਰਾਂਸਫਰ ਹੁੰਦੀ ਆ ਜਾਂ ਐਕਸਾਈਜ਼ ਦਾ ਸਮਾਨ ਟ੍ਰਾਂਸਫਰ ਹੁੰਦਾ?
ਉਹਦੇ ਵਾਸਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਚੌਵੀ ਆਵਰ ਚੱਲ ਰਹੇ ਸਾਡੇ ਨਾਕੇ, ਪੰਜ ਨਾਕੇ ਚੱਲ ਰਹੇ ਆ। ਉੱਥੋਂ ਤੋਂ ਕਾਫੀ ਰਿਕਵਰੀ ਵੀ ਹੋ ਰਹੀ ਆ। ਇਲੀਗਲ ਸ਼ਰਾਬ ਦੀ ਵੀ ਰਿਕਵਰੀ ਹੋਈ ਆ, ਪੈਸੇ ਦੀ ਰਿਕਵਰੀ ਵੀ ਹੋ ਰਹੀ ਆ। ਉਹਨਾਂ ਨੂੰ ਜਦੋਂ ਪੈਸੇ ਅਸੀਂ ਫੜਦੇ ਆ, ਇਨਕਮ ਟੈਕਸ ਵਿਭਾਗ ਨੂੰ ਬੁਲਾ ਕੇ ਜੇ ਉਹ ਸਹੀ ਹੈ ਤਾਂ ਰਿਲੀਜ਼ ਕਰ ਦਈਦੇ ਆ।
ਜੇ ਇਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਕਿੰਨੀ ਫੋਰਸ ਜਿਹੜੀ ਆ ਪੰਜਾਬ ਪੁਲਿਸ ਦੀ ਵਧੀ ਆ ਜਾਂ ਪੈਰਾਮਿਲਟਰੀ ਫੋਰਸ ਵਧਾਈ ਆ?
ਇਲੈਕਸ਼ਨ ਦੇ ਸੰਬੰਧ ਵਿੱਚ ਅਜੇ ਸਾਡੇ ਕੋਲ ਇੱਕ ਕੰਪਨੀ ਆਈ ਹੈ ਬੀਐਸਐਫ ਦੀ। ਉਸ ਤੋਂ ਬਾਅਦ ਜੋ ਜੋ ਇਲੈਕਸ਼ਨ ਲਾ ਕੇ ਜਾਵਾਂਗੇ ਤਾਂ ਹੋਰ ਵੀ ਕੰਪਨੀਆਂ ਸਾਨੂੰ ਮਿਲਣਗੀਆਂ।
ਧੰਨਵਾਦ।
ਵਿਧਾਨ ਸਭਾ ਦੀ ਕਰਾਈਏ ਕਿ ਪਹਿਲੀ ਇਲੈਕਸ਼ਨ ਕਰਾਉਣੀ ਹੈ? ਵਿਧਾਨ ਸਭਾ ਦੀ ਕਰਾਈਏ ਕਿ ਜਨਰਲ ਐਮਪੀ ਦੀ? ਆਏ ਨੇ ਸਾਰੇ।
ਲੰਬਾ ਛੋੜ ਉਧਰੋਂ ਵੱਜਦਾ। ਤੁਹਾਡੀ।
ਉਹਨਾਂ ਨਾਲ।